ਜੈਕਾਰਾ ਵੀਰ ਬਜਰੰਗੇ। ਇਹ ਪਹਿਲੀ ਯਾਤਰਾ ਜੀ, ਭਗਵਾਨ ਭੋਲੇਨਾਥ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ, ਜਿੱਦਾਂ ਅੱਗੇ ਸਾਡੀਆਂ ਯਾਤਰਾ ਵਧੀਆ ਤਰੀਕੇ ਨਾਲ ਕਰਾਈਆਂ, ਇਹ ਵੀ ਸੁੱਖ ਸ਼ਾਂਤੀ ਨਾਲ ਦੁਬਾਰਾ ਆ ਕੇ ਇੱਥੇ ਬਾਬੇ ਦੇ ਜਲ ਚੜਾ ਦੀ।
ਗੱਲ ਇਹ ਹੈ, ਭਗਵਾਨ ਦੇ ਅੱਗੇ ਇਹ ਦੁਆ ਕਰਦੇ ਆ ਕਿ ਸਾਡੇ ਬੱਚੇ ਸਾਰੇ ਰਲ ਮਿਲ ਕੇ ਹੱਸਦੇ ਖੇਡਦੇ ਉਤੋਂ ਗੰਗਾ ਜਲ ਲੈ ਕੇ ਸ਼ਿਵ ਭੋਲੇ ਨੂੰ ਅਰਪਣ ਕਰਨ।
ਅੱਜ ਸਾਡੇ ਜਥੇ ਦੀ ਅੱਜ ਪਹਿਲੀ ਯਾਤਰਾ ਜੀ। ਅੱਜ ਅਸੀਂ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਵਣ ਦਾ ਮਹੀਨਾ ਸ਼ੁਰੂ ਹੁੰਦੇ ਹੀ ਸ਼ਿਵ ਭਗਤਾਂ ਦੇ ਵਿੱਚ ਇੱਕ ਅਲੱਗ ਹੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਦਾ ਹੈ, ਲੈ ਕੇ ਜਾਈ ਜਾ ਰਹੀ ਹੈ, ਜੋ ਕਿ ਲੁਧਿਆਣੇ ਤੋਂ ਅੱਜ ਰਵਾਨਾ ਹੋ ਰਹੀ ਹੈ ਤੇ 23 ਤਰੀਕ ਸਾਵਣ ਦੀ ਸ਼ਿਵਰਾਤਰੀ ਵਾਲੇ ਦਿਨ ਅਸੀਂ ਇੱਥੇ ਆ ਕੇ ਭੋਲੇ ਬਾਬਾ ਜੀ ਤੇ ਜਲ ਅਰਪਿਤ ਕਰਾਂਗੇ ਤੇ ਭੋਲੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਾਂਗੇ। ਟੋਟਲ 35 ਤੋਂ 40 ਬੰਦਿਆਂ ਦਾ ਸਾਡਾ ਜੱਥਾ ਅੱਜ ਰਵਾਨਾ ਹੋ ਰਿਹਾ ਜੀ 18 ਤਰੀਕ ਤੋਂ ਸਖੀ ਮੰਦਿਰ ਤੋਂ। 20 ਤਰੀਕ ਅਸੀਂ ਹਰਿਦੁਆਰ ਤੋਂ ਨਿਕਲਾਂਗੇ ਜੀ ਤੇ 23 ਤਰੀਕ ਨੂੰ ਆ ਕੇ ਇੱਥੇ ਭੋਲੇ ਬਾਬਾ ਜੀ ਤੇ ਜਲ ਅਰਪਿਤ ਕਰਾਂਗੇ ਸਾਵਣ ਦੀ ਸ਼ਿਵਰਾਤਰੀ ਵਾਲੇ ਦਿਨ ਜੀ।
ਜਾ ਰਹੇ ਨੇ ਹਰਿਦੁਆਰ ਕਾਵੜ ਲੈਣ ਲਈ। ਇਹਨਾਂ ਨੇ ਦੱਸਿਆ ਵਾ ਕਿ ਇਹ 20 ਤਰੀਕ ਨੂੰ ਉੱਥੋਂ ਵਾਪਸ ਚੱਲਣਗੇ, 23 ਤਰੀਕ ਨੂੰ ਇੱਥੇ ਆ ਕੇ ਸਾਵਣ ਦੀ ਸ਼ਿਵਰਾਤਰੀ ਵਾਲੇ ਦਿਨ ਗੰਗਾ ਜਲ ਹੈ ਜਿਹੜਾ ਉਹ ਸ਼ਿਵ ਜੀ ਨੂੰ ਅਰਪਿਤ ਕੀਤਾ ਜਾਏਗਾ। ਅੱਜ ਸਾਡੇ ਚੌੜੇ ਬਾਜ਼ਾਰ ਸਖੀ ਮੰਦਿਰ ਤੋਂ ਇੱਕ ਜੱਥਾ ਜਾ ਰਿਹਾ ਕਾਵੜ ਲੈਣ ਦੇ ਲਈ, ਰਕੇਸ਼ ਕਪੂਰ ਲਾਟਾ ਜੀ ਦੇ ਉਹਨਾਂ ਦੇ ਅਗਵਾਈ ਦੇ ਵਿੱਚ। ਤੇ ਆਓ ਲਾਟਾ ਜੀ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ। ਲਾਟਾ ਜੀ, ਕਿੰਨਵੀਂ ਵਾਰੀ ਜਾ ਰਹੇ ਹੋ?
ਪਹਿਲਾਂ ਤਾਂ ਅਸੀਂ ਕਾਫੀ ਵਾਰ ਗਏ ਹਾਂ ਜੀ ਕਿਸੇ ਹੋਰ ਗਰੁੱਪ ਨਾਲ। ਅੱਜ ਜਿਹੜੀ ਸਾਡੀ ਇਹ ਪਹਿਲੀ ਯਾਤਰਾ ਹੈ ਜੀ, kawad yatra ਸਾਡੀ ਸਾਰੇ ਗਰੁੱਪ ਦੀ ਇਹ ਪਹਿਲੀ ਯਾਤਰਾ ਜੀ। ਭਗਵਾਨ ਭੋਲੇਨਾਥ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ, ਜਿੱਦਾਂ ਅੱਗੇ ਸਾਡੀਆਂ ਯਾਤਰਾ ਵਧੀਆ ਤਰੀਕੇ ਨਾਲ ਕਰਾਈਆਂ, ਇਹ ਵੀ ਸੁੱਖ ਸ਼ਾਂਤੀ ਨਾਲ ਦੁਬਾਰਾ ਆ ਕੇ ਇੱਥੇ ਬਾਬੇ ਦੇ ਜਲ ਚੜਾ ਦੀ।
ਗੱਲ ਇਹ ਹੈ, ਭਗਵਾਨ ਦੇ ਅੱਗੇ ਇਹ ਦੁਆ ਕਰਦੇ ਆ ਕਿ ਸਾਡੇ ਬੱਚੇ ਸਾਰੇ ਰਲ ਮਿਲ ਕੇ ਹੱਸਦੇ ਖੇਡਦੇ ਉਤੋਂ ਗੰਗਾ ਜਲ ਲੈ ਕੇ ਸ਼ਿਵ ਭੋਲੇ ਨੂੰ ਅਰਪਣ ਕਰਨ ਤੇ ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਇਹ ਸੀਗੇ ਸਾਡੇ ਨਾਲ ਰਕੇਸ਼ ਕਪੂਰ ਲਾਟਾ ਜੀ, ਜਿਹੜੇ ਜਾ ਰਹੇ ਨੇ ਹਰਿਦੁਆਰ ਕਾਵੜ ਲੈਣ ਲਈ। ਇਹਨਾਂ ਨੇ ਦੱਸਿਆ ਵਾ ਕਿ ਇਹ 20 ਤਰੀਕ ਨੂੰ ਉੱਥੋਂ ਵਾਪਸ ਚੱਲਣਗੇ, 23 ਤਰੀਕ ਨੂੰ ਇੱਥੇ ਆ ਕੇ ਸਾਵਣ ਦੀ ਸ਼ਿਵਰਾਤਰੀ ਵਾਲੇ ਦਿਨ ਗੰਗਾ ਜਲ ਹੈ ਜਿਹੜਾ ਉਹ ਸ਼ਿਵ ਜੀ ਨੂੰ ਅਰਪਿਤ ਕੀਤਾ ਜਾਏਗਾ। ਅਸੀਂ ਵੀ ਪਰਮਾਤਮਾ ਨੂੰ ਦੁਆ ਕਰਦੇ ਹਾਂ ਕਿ ਸਭ ਠੀਕ ਠਾਕ ਜਾਣ ਤੇ ਸਭ ਠੀਕ ਠਾਕ ਆਣ। ਜੈ ਸ਼ੰਕਰ ਦੀ। kawad yatra ਤੇ ਜਾ ਰਹੇ ਨੇ ਸਾਡੇ ਚੌੜੇ ਬਾਜ਼ਾਰ ਤੋਂ, ਸਖੀ ਮੰਦਿਰ ਤੋਂ ਇਹ ਜਿਹੜਾ ਜੱਥਾ ਜਾ ਰਿਹਾ ਰਕੇਸ਼ ਕਪੂਰ ਲਾਟਾ ਜੀ ਦੀ ਅਧਿਅਕਸ਼ਤਾ ਦੇ ਵਿੱਚ। ਸਾਡੇ ਨਾਲ ਅੰਸ਼ੂ ਕਪੂਰ ਜੀ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਹੈ। ਅੰਸ਼ੂ ਜੀ, ਕਿੰਨਵੀਂ ਯਾਤਰਾ ਤੇ ਜਾ ਰਹੇ ਹੋ?
ਅੱਜ ਸਾਡੇ ਜਥੇ ਦੀ ਅੱਜ ਪਹਿਲੀ ਯਾਤਰਾ ਜੀ। ਅੱਜ ਅਸੀਂ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਵਣ ਦਾ ਮਹੀਨਾ ਸ਼ੁਰੂ ਹੁੰਦੇ ਹੀ ਸ਼ਿਵ ਭਗਤਾਂ ਦੇ ਵਿੱਚ ਇੱਕ ਅਲੱਗ ਹੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਦਾ ਹੈ।
ਜੋ ਉਤਸ਼ਾਹ ਅੱਜ ਉਸੇ ਉਤਸ਼ਾਹ ਦੇ ਚਲਦੇ ਹੋਏ ਅੱਜ ਸਾਡੇ ਵੱਲੋਂ ਲੁਧਿਆਣਾ ਸਖੀ ਮੰਦਰ ਤੋਂ ਪਹਿਲੀ kawad yatra ਜੈ ਸ਼ਿਵ ਓਮਕਾਰਾ ਕਾਵੜ ਸੇਵਾ ਸਮਿਤੀ ਦੇ ਅਧੀਨ ਚੋਂ ਲੈ ਕੇ ਜਾਈ ਜਾ ਰਹੀ ਹੈ, ਜੋ ਕਿ ਲੁਧਿਆਣੇ ਤੋਂ ਅੱਜ ਰਵਾਨਾ ਹੋ ਰਹੀ ਹੈ ਤੇ 23 ਤਰੀਕ ਸਾਵਨ ਦੀ ਸ਼ਿਵਰਾਤਰੀ ਵਾਲੇ ਦਿਨ ਅਸੀਂ ਇੱਥੇ ਆ ਕੇ ਭੋਲੇ ਬਾਬਾ ਜੀ ਤੇ ਜਲ ਅਰਪਿਤ ਕਰਾਂਗੇ ਤੇ ਭੋਲੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਾਂਗੇ।
ਕਿੰਨਵੀਂ ਵਾਰੀ ਜਾ ਰਹੇ ਹੋ ਤੁਸੀਂ?
ਇਹ ਤੁਹਾਡੀ ਪਹਿਲੀ ਵਾਰੀ ਜਾ ਰਹੀ ਜੀ, ਇਸ ਵਾਰੀ ਸਾਡਾ ਪਹਿਲਾ ਜੱਥਾ ਜੀ।
ਤੁਹਾਡਾ ਪਹਿਲਾ ਜੱਥਾ, ਪਹਿਲਾਂ ਵੀ ਜਾਂਦੇ ਰਹੇ?
ਪਹਿਲਾਂ ਅਸੀਂ ਬਹੁਤ ਪਹਿਲਾਂ ਅਸੀਂ 23 ਸਾਲ ਲਗਾਤਾਰ, ਮੇਰੇ ਫਾਦਰ ਨੇ ਜਿਹੜੇ ਕਾਫੀ ਦੇਰ ਤੋਂ ਜਾ ਰਹੇ ਨੇ ਤੇ ਮੈਨੂੰ 8 ਸਾਲ ਹੋ ਗਏ ਅੱਜ ਲਗਾਤਾਰ ਜਾਂਦੇ, ਬਟ ਇਸ ਵਾਰੀ ਅਸੀਂ ਖੁਦ ਅਸੀਂ ਆਪਣਾ ਇੱਕ ਨਵੀਂ ਸਮਿਤੀ ਬਣਾ ਕੇ ਪਹਿਲੀ ਵਾਰੀ ਇਸ ਸਮਿਤੀ ਦੇ ਅਧੀਨ ਇਸ ਵਾਰੀ ਜਾ ਰਹੇ ਹਾਂ ਜੀ। ਟੋਟਲ 35 ਤੋਂ 40 ਬੰਦਿਆਂ ਦਾ ਸਾਡਾ ਜੱਥਾ ਅੱਜ ਰਵਾਨਾ ਹੋ ਰਿਹਾ ਜੀ 18 ਤਰੀਕ ਤੋਂ ਸਖੀ ਮੰਦਿਰ ਤੋਂ। 20 ਤਰੀਕ ਅਸੀਂ ਹਰਿਦੁਆਰ ਤੋਂ ਨਿਕਲਾਂਗੇ ਜੀ ਤੇ 23 ਤਰੀਕ ਨੂੰ ਆ ਕੇ ਇੱਥੇ ਭੋਲੇ ਬਾਬਾ ਜੀ ਤੇ ਜਲ ਅਰਪਿਤ ਕਰਾਂਗੇ ਸਾਵਨ ਦੀ ਸ਼ਿਵਰਾਤਰੀ ਵਾਲੇ ਦਿਨ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ।
ਇਹ ਜੱਥਾ ਮਨ ਦੇ ਵਿੱਚ ਆਸਥਾ ਲੈ ਕੇ ਹਰਿਦੁਆਰ ਤੋਂ ਪਵਿੱਤਰ ਜਲ ਲੈਣ ਦੇ ਲਈ ਜਾ ਰਹੇ ਨੇ। ਅਸੀਂ ਇਹਨਾਂ ਦਾ ਸਾਰਿਆਂ ਦਾ ਇੱਥੋਂ ਤਹਿ ਦਿਲੀ ਸਵਾਗਤ ਕਰਦੇ ਹਾਂ ਕਿ ਇੱਥੋਂ ਇਹ ਹਰਿਦੁਆਰ ਜਾਣਗੇ, ਉੱਥੋਂ ਗੰਗਾ ਜਲ, ਪਵਿੱਤਰ ਗੰਗਾ ਜਲ ਲੈ ਕੇ ਆ ਕੇ ਸਖੀ ਮੰਦਿਰ ਦੇ ਵਿੱਚ ਭੋਲੇ ਸ਼ੰਕਰ ਤੇ ਅਰਪਿਤ ਕਰਨਗੇ।